ਇਹ ਸਰ, ਇਹ ਪਿਛਲੇ ਦਿਨ ਤੋਂ ਹੀ ਕਾਫੀ ਡੇਢ ਸਾਲ ਤੋਂ ਮਸਲਾ ਚੱਲ ਰਿਹਾ ਹੈਗਾ ਜੀਡੀ ਗੋਇੰਕਾ ਇੰਟਰਨੈਸ਼ਨਲ ਸਕੂਲ ਦਾ। ਮੈਂ ਤੁਹਾਡੇ ਸਾਰੇ ਚੈਨਲਾਂ ਥਰੂ ਦੱਸ ਦੇਣਾ ਚਾਹੁੰਦਾ ਵੀ ਉਹ ਜੀਡੀ ਗੋਇੰਕਾ ਇੰਟਰਨੈਸ਼ਨਲ ਨਹੀਂ ਆ, ਉਹ ਇੱਕ ਨਕਲੀ ਮਾਫੀਆ ਚਲਾਉਂਦੇ ਆ। ਉਹਨਾਂ ਦਾ ਕੋਈ ਇੰਟਰਨੈਸ਼ਨਲ ਸਕੂਲ ਨਹੀਂ ਆ, ਉਹਨਾਂ ਕੋਲ ਕੋਈ ਅਥਾਰਟੀ ਨਹੀਂ ਹੈਗੀ ਇੰਟਰਨੈਸ਼ਨਲ ਬੋਰਡ ਲਾਉਣ ਦੀ। ਉਹ ਜਿਹੜੇ ਸਰਟੀਫਿਕੇਟ ਇਸ਼ੂ ਕਰਦੇ ਆ, ਉਹ ਜੀਡੀ ਗੋਇੰਕਾ ਪਬਲਿਕ ਸਕੂਲ ਦੇ ਕਰਦੇ ਆ। ਜੋ ਕਿ ਆ ਜਿਹੜਾ ਇਹਨਾਂ ਦਾ ਪ੍ਰਸ਼ਾਸਨ ਆ, ਇਹ ਸਾਰਾ ਉਹਨਾਂ ਦਾ ਹੱਥ ਟੋਕਾ ਬਣਿਆ ਹੀ ਆ। ਜਿਹੜੇ ਆ ਜੋ ਵੀ ਆ ਮੁਲਾਜ਼ਮ ਆ, ਤੁਹਾਡੇ ਸਾਹਮਣੇ ਤਾਂ ਇੰਨੇ ਵੀ ਖੜੇ ਆ।
ਨਹੀਂ, ਐਜੂਕੇਸ਼ਨ
ਤੇ ਪਿਛਲੇ ਦਿਨ ਹੀ ਮੈਂ ਤੁਹਾਨੂੰ ਦੱਸਦਾ ਜੀ ਅਗਲੀ ਗੱਲ, ਆ ਦੋ ਦਿਨ ਪਹਿਲਾਂ ਹੀ ਐਸਡੀਐਮ ਆ ਜਿਹੜੀ ਕੋਈ ਲੇਡੀ ਆ ਇੱਥੋਂ ਦੀ, ਉਹਨਾਂ ਨੇ ਸਾਨੂੰ ਧਮਕੀ ਦਿੱਤੀ ਆਪਣੇ ਦਫ਼ਤਰ 'ਚ ਬਹਿ ਕੇ ਹੀ, ਜਿਹੜੀ ਅਸੀਂ ਸਕੂਲ ਦੇ ਵਿਰੁੱਧ ਕਾਰਵਾਈ ਨਹੀਂ ਕਰ ਸਕਦੇ ਕਿਉਂਕਿ ਉਹ ਸਿਆਸੀ ਲੀਡਰ ਆ ਕੋਈ ਬੰਦਾ ਉਹਨਾਂ ਦਾ, ਕੋਈ ਛੋਟਾ ਮੋਟਾ। ਪ੍ਰਸ਼ਾਸਨ ਦਾ ਬਹੁਤ ਪ੍ਰੈਸ਼ਰ ਸੀਗਾ ਉਹਨਾਂ ਤੇ। ਉਹਨਾਂ ਨੇ ਬਹੁਤ ਅਗਰੈਸਿਵਲੀ ਸਾਨੂੰ ਧਮਕੀ ਦਿੱਤੀ ਕਿ ਅਸੀਂ ਤੇ ਤੁਹਾਡੇ ਵਿਰੁੱਧ ਤੇ ਤੁਹਾਡੇ ਪੇਰੈਂਟਸ ਦੇ ਵਿਰੁੱਧ ਕਾਰਵਾਈ ਕਰਾਂਗੇ।
ਨਹੀਂ, ਉਹ ਜਿਹੜਾ ਸਕੂਲ ਦਾ ਓਨਰ ਵਾ, ਉਹ ਕਿਤੇ ਅਕਾਲੀ ਦਲ ਪਾਰਟੀ ਨਾਲ ਸੰਬੰਧਿਤ ਤਾਂ ਨਹੀਂ ਹੈਗਾ?
ਸਰ, ਉਹਦਾ ਉਹਨਾਂ ਦਾ ਕੋਈ ਉਹ, ਅਹ, ਕੋਈ ਮੈਂਬਰ ਮੁੰਬਰ ਆ ਜੀ ਉਹਨਾਂ ਦਾ।
ਓਕੇ, ਤਾਂ ਹੁਣ ਇਸ ਸੰਬੰਧੀ ਐਜੂਕੇਸ਼ਨ ਡਿਪਾਰਟਮੈਂਟ ਨੂੰ ਕਿੰਨੇ ਕੁ ਟਾਈਮ ਤੋਂ ਤੁਸੀਂ ਕਹਿ ਲਓ ਕਿ ਜਿਹੜੀ ਕਿ ਲਿਖਤੀ ਕੰਪਲੇਂਟਾਂ ਦੇ ਰਹੇ ਹੋ,
ਹਾਂਜੀ ਸਰ, ਇਹ ਕੋਈ ਡੇਢ ਕੁ ਸਾਲ ਤੋਂ ਪੁਰਾਣੀ ਕੰਪਲੇਂਟ ਚੱਲ ਰਹੀ ਹੈ ਜੀ।
ਤਾਂ ਉਹਨਾਂ ਵੱਲੋਂ ਕੀ ਹੱਲ ਕੀਤਾ ਗਿਆ?
ਸਰ, ਉਹਨਾਂ ਵੱਲੋਂ ਹੱਲ ਇਹ ਕੀਤਾ ਗਿਆ ਜੀ, ਉਹ ਜਦੋਂ ਇੱਕ ਵਾਰੀ ਸਾਨੂੰ ਸਕੂਲੇ ਲੈ ਕੇ ਗਏ ਸੀ, ਉਹਨਾਂ ਦੇ ਪੱਖ ਪੂਰਦੇ ਉਹਨਾਂ ਨੇ ਸਾਡੇ ਵਿਰੁੱਧ ਕਾਰਵਾਈ ਕਰਾਈ ਸੀਗੀ ਜੀ। ਉਹਨਾਂ ਦੀ ਸਾਡੇ ਤੇ ਇੰਨੀ ਕੁ ਮਿਹਰਬਾਨੀ ਹੈਗੀ।
ਹੁਣ ਪੁਲਿਸ ਪ੍ਰਸ਼ਾਸਨ ਅਤੇ ਸਿਵਲ ਪ੍ਰਸ਼ਾਸਨ ਵੱਲੋਂ ਕਹਿ ਲਓ ਕਿ ਤੁਹਾਡੇ ਜਿਹੜੇ ਕਿ ਹੱਕਾਂ ਨੂੰ ਕਹਿ ਲਓ ਕਿ ਇੱਕ ਤਰ੍ਹਾਂ ਕੀ ਤੁਹਾਡੀ ਮਨਜ਼ੂਰੀ, ਜੋ ਵੀ ਤੁਹਾਡੇ ਹੱਕ ਖੋਹੇ ਗਏ ਸੀ, ਤੁਹਾਨੂੰ ਵਾਪਸ ਦਿਲਵਾ ਦਿੱਤੇ ਗਏ ਆ, ਤਾਂ ਪ੍ਰਸ਼ਾਸਨ ਦੀ ਇਹ ਪਹਿਲ ਕਦਮੀ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਸਰ ਇਹ ਤੇ ਹਜੇ ਸਰ ਇਹਨਾਂ ਨੇ ਕੋਈ ਵੀ ਮੇਰੇ ਹਿਸਾਬ ਨਾਲ ਸਟੇਟਮੈਂਟ ਨਹੀਂ ਦਿੱਤੀ। ਜਦੋਂ ਇਹ ਸਟੇਟਮੈਂਟ ਦਊਗੇ, ਉਦੋਂ ਹੀ ਮੰਨਾਂਗੇ ਕਿ ਇਹ ਸਾਡੀ ਇਹ ਜੋ ਇਹਨਾਂ ਨੇ ਕਾਰਵਾਈ ਕਰੂਗੇ ਕਰਨਗੇ ਉਦੋਂ ਕਰਾਂਗੇ ਜੀ।
ਜਦੋਂ ਕਾਰਵਾਈ ਕਰਨਗੇ ਉਦੋਂ ਹੀ। ਹੁਣ ਤੁਸੀਂ ਨੀਚੇ ਆਏ ਹੋ, ਕੀ ਆਸ਼ਵਾਸਨ ਦਿੱਤਾ ਜਾਂ ਕਿਸ ਤਰ੍ਹਾਂ ਕਿਹਨੇ ਕਿਹਾ ਨੀਚੇ ਆਉਣ ਲਈ ਤੁਹਾਨੂੰ?
ਸਰ, ਇਹਨਾਂ ਨੇ ਸਿਰਫ ਇਹ ਇਹਨਾਂ ਦੇ ਇੱਕ ਛੋਟੇ ਜਿਹੇ ਭਰੋਸੇ ਤੇ ਅਸੀਂ ਥੱਲੇ ਆਏ ਆ। ਜੇ ਇਹਨਾਂ ਨੇ ਕੋਈ ਇਹ- ਇਹ ਪ- ਮਤਲਬ ਆਪਣੇ ਭਰੋਸੇ ਨੂੰ ਸਾਡੇ ਨੂੰ ਤੋੜਿਆ ਕਿ ਅਸੀਂ ਉਹਨਾਂ ਤੇ ਕਾਰਵਾਈ ਕਰਾਂਗੇ ਸਕੂਲ ਵਾਲਿਆਂ ਤੇ।
ਕੀ ਭਰੋਸਾ ਕੀ ਦਿੱਤਾ ਗਿਆ ਇਸ ਟਾਈਮ ਤੁਹਾਨੂੰ? ਕਿਹਨਾਂ ਤੇ?
ਮੈਨੂੰ ਇੱਕ ਗੱਲ ਦੱਸੋ ਕਿ ਤੁਸੀਂ ਐਡਾ ਵੱਡਾ ਜਿਹੜਾ ਕਿ ਡਿਸੀਜਨ ਲੈ ਲਿਆ ਟੈਂਕੀ ਤੇ ਚੜ੍ਹਨ ਦਾ,
ਸਰ, ਇਹ ਮੈਂ ਡੇਢ ਸਾਲ ਤੋਂ ਪਿਛਲੇ ਡੇਢ ਸਾਲ ਤੋਂ ਧੱਕੇ ਖਾ ਰਿਹਾ ਸੀਗਾ ਇਹਨਾਂ ਦਫ਼ਤਰਾਂ ਦੇ। ਔਰ ਮੈਂ ਪਿਛਲੇ ਅ, ਇੱਕ ਹਫ਼ਤੇ ਤੋਂ ਡੀਓ ਦਫ਼ਤਰ ਦੇ ਵਿੱਚ ਧਰਨਾ ਲਾਇਆ ਸੀਗਾ, ਬਟ ਡੀਓ ਜਿਹੜਾ ਡੀਓ ਸੈਕੰਡਰੀ ਆ, ਉਹ ਭਗੌੜਾ ਹੋਇਆ ਆਪਣੇ ਦਫ਼ਤਰ ਚੋਂ ਲੋਕ ਲਾ ਕੇ ਦਫ਼ਤਰ ਨੂੰ।
ਇਹਦੇ ਵਿੱਚ ਇਹ ਵੀ ਆ, ਅਸੀਂ ਆਰਟੀਆਈ ਪਾ ਰਹੇ ਆ ਇੱਕ।
ਕੀ ਨਾਮ ਕੀ ਹੈ ਜੀ ਆਪਣਾ?
ਹਾਂਜੀ।
ਕੀ ਨਾਮ ਆ?
ਰੀਨਾ।
ਹਾਂਜੀ, ਕੀ ਗੱਲ ਕੀ ਹੋਈ ਤੁਹਾਡਾ ਬੱਚਾ ਜਿਹੜਾ ਕਿ ਟੈਂਕੀ ਤੇ ਚੜ੍ਹਿਆ ਸੀ?
ਇਹ ਸਰ ਡੇਢ ਸਾਲ ਹੋ ਗਿਆ ਵੀ ਏਦਾਂ ਹੀ ਸਕੂਲ ਦਾ ਰ- ਚੱਲਦਾ ਸੀ ਮੈਟਰ ਫੀਸ ਦਾ।
ਅੱਛਾ, ਤਾਂ ਕਿਉਂ ਇੰਨੀ ਕੀ ਮਤਲਬ ਕੀ ਹੋ ਗਈ ਕਿ ਤੁਸੀਂ ਇਹ ਬੱਚਾ ਤੁਹਾਡੇ ਕਹੇ ਤੋਂ ਬਗੈਰ ਐਡਾ ਵੱਡਾ ਸਟੈਪ ਚੁੱਕਣ ਲੱਗਾ? ਕਿਤੇ ਨਾ ਕਿਤੇ
ਸਰ ਵੀ ਕੋਈ ਪ੍ਰਸ਼ਾਸਨ ਨੇ ਸੁਣੀ ਨਹੀਂ ਸਾਡੀ ਗੱਲ।
ਨਹੀਂ, ਪ੍ਰਸ਼ਾਸਨ ਨੇ ਨਹੀਂ ਸੁਣੀ, ਪਰ ਇਸ ਤਰੀਕੇ ਦਾ ਕੋਈ ਮਸਲੇ ਦਾ ਹੱਲ ਤਾਂ ਨਹੀਂ ਬਣਦਾ।
ਤੇ ਸਰ ਬੱਚੇ ਨੇ ਕਦਮ ਚੁੱਕਿਆ, ਸੋਚ ਸਮਝ ਕੇ ਚੁੱਕਦਾ ਜਦੋਂ ਕੋਈ ਨਾ ਸੁਣਵਾਈ।
ਪਰ ਕੱਲ੍ਹ ਨੂੰ ਜੇ ਕੋਈ ਅਣਸੁਣੀ ਘਟਨਾ ਵਾਪਰ ਜਾਵੇ ਤਾਂ ਜ਼ਿੰਮੇਵਾਰੀ ਕਿਹਦੀ ਹੈ? ਪੇਰੈਂਟਸ ਦੀ ਵੀ ਤਾਂ ਇੱਕ ਅਹਿਮ ਭੂਮਿਕਾ ਹੁੰਦੀ ਹੈ ਨਾ ਕਿ ਹੁੰਦੀ?
ਪੇਰੈਂਟਸ ਵੀ ਅਸੀਂ ਸਰ ਨਾਲ ਇਸੇ ਤੋਂ ਬੈਠੇ ਆ।
ਤਾਂ ਹੁਣ ਕੀ ਪ੍ਰਸ਼ਾਸਨ ਵੱਲੋਂ ਕੀ ਤੁਹਾਨੂੰ ਆਸ਼ਵਾਸਨ ਮਿਲਿਆ?
ਆਸ਼ਵਾਸਨ ਮਿਲਿਆ ਤਾਂ ਹੈਗਾ, ਹੁਣ ਦੇਖੋ।
ਐਕਚੁਅਲੀ ਬੱਚਾ ਨਾ ਕੁਆਲਿਟੀ ਐਜੂਕੇਸ਼ਨ ਬਾਰੇ ਉਹ ਸਮਝ ਗਿਆ ਸੀਗਾ। ਉਹਦੇ ਦਿਮਾਗ 'ਚ ਇਹ ਆਇਆ ਕਿ ਮੈਂ ਜਿਹੜੀਆਂ ਫੀਸਾਂ ਉਹ ਜੀਡੀ ਗੋਇੰਕਾ ਇੰਟਰਨੈਸ਼ਨਲ ਦੀਆਂ ਭਰ ਰਿਹਾ ਤੇ ਮੈਨੂੰ ਜਿਹੜਾ ਸਰਟੀਫਿਕੇਟ ਮਿਲਿਆ ਉਹ ਪਬਲਿਕ ਦਾ ਮਿਲਿਆ। ਔਰ ਦੋ ਹਜ਼ਾਰ ਚੌਵੀ ਤੋਂ ਉਹ ਇਹ ਲੜਾਈ ਲੜ ਰਿਹਾ, ਇਹ ਦਫ਼ਤਰਾਂ ਦੇ ਧੱਕੇ ਖਾ ਰਿਹਾ ਸੀ। ਲਾਸਟ ਟਾਈਮ ਤੇ ਜਦੋਂ ਇਹਨੇ ਅ, ਹਾਰ ਕੇ ਡੀਓ ਦਫ਼ਤਰ ਦੇ ਮੋਹਰੇ ਧਰਨਾ ਲਾਇਆ ਤੇ ਡੀਓ ਦਫ਼ਤਰ ਜਿਹੜਾ ਉਹ ਡੀਓ ਆਫਿਸ ਪੂਰਾ ਲੋਕ ਲਗਾ ਕੇ ਉਹ ਭਗੌੜਾ ਹੋ ਗਿਆ। ਉਸੇ ਸਬੰਧ ਵਿੱਚ ਸਾਨੂੰ ਐਸਡੀਐਮ Kapurthala ਇਰਵਿਨ ਕੌਰ ਨੇ ਬੁਲਾਇਆ ਔਰ ਮੈਨੂੰ ਤੇ ਮੇਰੇ ਬੇਟੇ ਨੂੰ ਇਹ ਆਖਿਆ ਕਿ ਇਹ ਬੱਚਿਆਂ ਦੇ ਉੱਤੇ ਜੁਵੀਨਲ ਐਕਟ ਲਗਾ ਕੇ ਇਹਨੂੰ ਅੰਦਰ ਕਰੋ ਔਰ ਪੇਰੈਂਟਸ ਤੇ ਬਣਦੀ ਕਾਰਵਾਈ ਕਰੋ। ਇਹਨਾਂ ਨੇ ਪੂਰੇ ਕਪੂਰਥਲੇ ਦੇ ਵਿੱਚ ਵਾਇਲੈਂਸ ਕੀਤਾ ਹੋਇਆ। ਬੱਚੇ ਦੇ ਮਨ 'ਚ ਕੁਛ ਇਦਾਂ ਦਾ ਆਇਆ ਕਿ ਮੇ- ਮੇਰੇ ਕਰਕੇ ਮੇਰੇ ਪੇਰੈਂਟਸ ਵੀ ਅ, ਖਰਾਬ ਹੋਣਗੇ ਔਰ ਮੈਨੂੰ ਬੇਟੇ ਨੇ ਇਹ ਦੱਸਿਆ ਨਹੀਂ ਸੀ ਕਿ ਮੈਂ ਇਦਾਂ ਦਾ ਡਿਸੀਜਨ ਲੈਣ ਜਾ ਰਿਹਾ। ਹੋਇਆ ਕੀ ਕਿ ਜਦੋਂ ਪੰਜ ਵਜੇ ਤੋਂ ਬਾਅਦ ਮੈਂ ਡਿਊਟੀ ਤੇ ਆਇਆ ਤਾਂ ਮੈਨੂੰ ਫੋਨ ਫੋਨ ਕਾਲ ਆਈਆਂ ਕਿ ਤੁਹਾਡਾ ਬੱਚਾ ਟੈਂਕੀ ਤੇ ਚੜ੍ਹਿਆ, ਤੁਹਾਡਾ ਬੱਚਾ ਟੈਂਕੀ।
ਸਰ, ਜੇ ਆਪਾਂ ਗੱਲ ਕਰੀਏ, ਦੇਖੋ, ਇਹ ਹਰ ਇੱਕ ਪੇਰੈਂਟਸ ਦੇ ਇੱਕ ਜਾਂ ਦੋ ਬੱਚੇ ਹੁੰਦੇ। ਜਦੋਂ ਇੱਦਾਂ ਦਾ ਕੋਈ ਬੱਚੇ ਸਟੈਪ ਚੁੱਕਦਾ, ਕਿਤੇ ਨਾ ਕਿਤੇ ਆਉਣ ਵਾਲੇ ਟਾਈਮ ਦੇ ਵਿੱਚ ਬਾਕੀ ਬੱਚਿਆਂ ਦੇ ਵੀ ਕੀ ਪ੍ਰਭਾਵ ਪਾਊਗਾ?
ਦੇਖੋ, ਜਿਹੜੇ ਹੱਕ, ਮੈਂ ਫਿਰ ਤੁਹਾਡੇ ਚੈਨਲਾਂ ਦੇ ਮਾਧਿਅਮ ਨਾਲ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਹੱਕ ਮੰਗਿਆ ਨਹੀਂ ਮਿਲਦੇ, ਹੱਕ ਜਿਹੜੇ ਆ ਉਹ ਖੋਹਣੇ ਪੈਂਦੇ ਆ। ਔਰ ਬੱਚੇ ਨੂੰ ਅਠਾਰਾਂ ਸਾਲ ਦੀ ਉਮਰ ਵਿੱਚ ਹੀ ਪ੍ਰਸ਼ਾਸਨ ਨੇ ਸਿਖਾ ਦਿੱਤਾ ਕਿ ਤੁਹਾਨੂੰ ਹੱਕ ਕਿੱਦਾਂ ਮਿਲਣੇ ਆ। ਔਰ ਬੜਾ ਵੱਡਾ ਇੱਕ ਮੈਂ ਸਮਝਿਆ Kapurthala ਵਾਸੀਆਂ ਵਾਸਤੇ ਇਹ ਮੈਸੇਜ ਆਊਗਾ ਕਿ ਇੱਕ ਬੱਚਾ ਲੜਾਈ ਲੜ ਸਕਦਾ ਤੇ ਸਾਨੂੰ ਕੀ ਹੋਇਆ।
ਸਵਾਲ ਆ ਕਿ ਜਿਹੜੇ ਸਕੂਲ ਦੀ ਐਫੀਲੀਏਟਡ ਸੀਬੀਐਸਈ ਦੀ ਆ ਜਾਂ ਦੂਜੇ ਬੋਰਡ ਦੀ ਆ, ਜੇ ਇੰਨੀ ਦੇਰ ਤੇ ਕੰਪਲੇਂਟ ਦਿੱਤੀ ਪਈ ਹੈ ਤਾਂ ਹੁਣ ਤੱਕ ਕਾਰਵਾਈ ਕਿਉਂ ਨਹੀਂ ਹੋਈ?
ਬੋਰਡ ਦੀ ਨਹੀਂ ਹੈਗੀ ਜੀ, ਸੀਬੀਐਸਈ ਦੀ।
ਤੁਸੀਂ ਹੁਣ ਲਿਖਤੀ ਉਹਨਾਂ ਨੂੰ ਦਿੰਦੇ ਕਿ ਕਾਰਵਾਈ ਕਰੋਗੇ ਕਿ ਨਹੀਂ ਕਰੋਗੇ?
ਅਸੀਂ ਪਹਿਲੇ ਵੀ ਸੀਬੀਐਸਈ ਨੂੰ ਲੈਟਰ ਲਿਖਿਆ ਹੋਇਆ ਤੇ ਦੁਬਾਰਾ ਫੇਰ ਲੈਟਰ ਲਿਖਾਂਗੇ ਸੀਬੀਐਸਈ ਮਾਨਤਾ ਹੋਈ ਮਾਨਤਾ ਸੀਬੀਐਸਈ।
ਨਹੀਂ, ਲੈਟਰ ਲਿਖਣ ਦਾ ਗੱਲ, ਲੈਟਰ ਤਾਂ ਉਹ ਉਹ ਇੱਕ ਮਿੰਟ ਯਾਰ, ਇੱਕ ਮਿੰਟ। ਡੇ- ਡੇਢ ਸਾਲ ਹੋ ਗਿਆ, ਉਹ ਕਹਿੰਦੇ ਸਾਨੂੰ ਸਿੱਧਾ ਸਿੱਧਾ ਜਵਾਬ ਦਿਓ। ਜੇ ਡੇਢ ਸਾਲ ਤੱਕ ਤੁਸੀਂ ਐਕਸ਼ਨ ਨਹੀਂ ਲੈ ਰਹੇ ਤਾਂ ਅੱਗ- ਅੱਗੇ ਕਿੱਦਾਂ ਐਕਸ਼ਨ ਲਓਗੇ?
ਅਸੀਂ ਪਹਿਲੇ ਲੈਟਰ ਲਿਖਿਆ ਹੋਇਆ।
ਨਹੀਂ, ਲੈਟਰ ਲਿਖਣ ਇਹ ਤਾਂ ਕਾਗਜ਼ੀ ਕਾਰਵਾਈ ਹੈ ਨਾ। ਇਹ ਤਾਂ ਤੁਸੀਂ ਕ- ਇਹ ਇਹਦਾ ਮਤਲਬ ਕਿ ਤੁਸੀਂ ਕਾਰਵਾਈ ਕੋਈ ਕੋਈ ਨਹੀਂ ਕਰਨੀ, ਸਿਰਫ ਖਾਨਾ ਪੂਰਤੀ ਕਰਨੀ ਹੈ?
ਦੇਖੋ, ਅਸੀਂ ਤਾਂ ਇਹੀ ਕੁਛ ਕਰ ਸਕਦੇ ਹਾਂ।
ਖਾਨਾ ਪੂਰਤੀ ਕਰਨੀ ਹੈ ਨਾ ਇਹਨਾਂ ਨਾਲ?
ਦੇਖੋ, ਮੇਰੀ ਗੱਲ ਮੇਰੀ ਗੱਲ ਸੁਣੋ, ਮੇਰੀ ਪਹਿਲੇ ਗੱਲ ਸੁਣ ਲਓ। ਮਾਨਤਾ ਦੇ
Kapurthala ਡੀਓ ਮੁਰਦਾਬਾਦ!
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਸੁਣ ਲਓ ਇੱਕ ਮਿੰਟ।
ਇੱਕ ਮਿੰਟ ਅਰੁਣ ਭਾਜੀ।
ਤੁਸੀਂ ਸਿੱਧਾ ਜਿਹਾ ਜਵਾਬ ਦਿਓ ਕਿ ਭਾਈ ਅਸੀਂ ਤੁਹਾਨੂੰ ਲਿਖਤੀ ਦਿੰਦੇ ਆ ਕਿ ਸਾਡੇ ਵੱਲੋਂ ਕਾਰਵਾਈ ਕੀਤੀ ਜਾਊਗੀ।
ਅਸੀਂ ਮੇਰੀ ਗੱਲ ਸੁਣੋ, ਮੇਰੀ ਗੱਲ, ਅਸੀਂ ਆਪਣਾ ਬੰਦਾ ਭੇਜਾਂਗੇ ਸੀਬੀਐਸਈ ਦਫ਼ਤਰ ਨੂੰ ਤੇ ਉੱਥੋਂ ਅਸੀਂ ਬਾਈ ਹੈਂਡ ਜਿਹੜੀ ਉਹ ਲਿਆਉਣ ਦੀ ਕੋਸ਼ਿਸ਼ ਕਰਾਂਗੇ।
ਕਿੰਨਾ ਕੁ ਟਾਈਮ ਦਿੰਦੇ ਇਹਨਾਂ ਨੂੰ ਕਿ ਇਹ- ਇਹਨਾਂ ਦਾ ਕੰਮ ਮਤਲਬ ਕਿ
ਇਹ
ਬਾਈ ਹੈਂਡ ਤੇ ਵਿਦਨ ਵੀਕ ਹੋ ਜਾਊਗਾ।
ਵਿਦਨ ਵੀਕ ਹੋ ਜਾਊਗਾ,
ਵਿਦਨ ਵੀਕ ਮਤਲਬ ਕਿ ਇਹਦੀ ਸਮੱਸਿਆ ਦਾ ਹੱਲ ਕੀਤਾ ਜਾਊਗਾ ਤਾਂ ਉਹ ਤੇ ਕਾਰਵਾਈ ਕੀਤੀ ਜਾਊਗੀ ਸਕੂਲ ਦੇ ਉੱਤੇ?
ਉੱਤੇ ਕਾਰਵਾਈ ਹੋਊਗੀ।
ਠੀਕ ਆ।